ਆਮ ਆਦਮੀ ਪਾਰਟੀ ਨੂੰ ਮਿਲੀ ਇੱਕ ਹੋਰ ਸਫਲਤਾ। ਵਾਰਡ ਨੰਬਰ 9 ਤੋਂ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜ ਰਹੇ ਉਮੀਦਵਾਰ ਨੇ ਆਪ ਨੂੰ ਦਿੱਤਾ ਸਮਰਥਨ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪਾਰਟੀ 'ਚ ਕਰਵਾਇਆ ਸ਼ਾਮਿਲ। ਸੂਬੇ ਵਿੱਚ ਨਗਰ ਨਿਗਮ ਅਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਦੇ ਚਲਦੇ ਅੱਜ ਪ੍ਰਚਾਰ ਦੇ ਆਖਰੀ ਦਿਨ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਲਈ ਪੂਰੀ ਵਾਹ ਲਗਾ ਕੇ ਵੋਟ ਮੰਗੇ ਗਏ ਅਤੇ ਆਪਣੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਗਈ, ਤਾਂ ਜੋ ਉਹਨਾਂ ਦਾ ਉਮੀਦਵਾਰ ਜਿੱਤ ਕੇ ਨਗਰ ਨਿਗਮ ਜਾਂ ਫਿਰ ਨਗਰ ਪੰਚਾਇਤ ਬਣਾਉਣ ਵਿੱਚ ਆਪਣਾ ਯੋਗਦਾਨ ਦੇ ਸਕੇ। ਇਸੇ ਦੇ ਚਲਦੇ ਅੱਜ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਕਾਂਗਰਸ, ਭਾਜਪਾ ਅਤੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਦੱਸਦੇ ਚੱਲੀਏ ਕਿ ਅੱਜ ਪ੍ਰਚਾਰ ਦਾ ਆਖਰੀ ਦਿਨ ਹੋਣ ਦੀ ਵਜ੍ਹਾ ਨਾਲ ਤਿੰਨੋਂ ਹੀ ਪਾਰਟੀਆਂ ਦੀ ਸੀਨੀਅਰ ਲੀਡਰਸ਼ਿਪ ਨਰੋਟ ਜੈਮਲ ਸਿੰਘ ਵਿਖੇ ਮੌਜੂਦ ਰਹੀ ਅਤੇ ਉਹਨਾਂ ਵੱਲੋਂ ਸਾਰੇ ਬਾਰਡਰਾਂ 'ਚ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਜਿੱਥੇ ਕਿ ਬਾਕੀ ਸਿਆਸੀ ਧਿਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਉੱਥੇ ਹੀ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਹੱਥ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ, ਜਦੋਂ ਵਾਰਡ ਨੰਬਰ 9 ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਇੱਕ ਸ਼ਖਸ ਵੱਲੋਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਉਹਨਾਂ ਦੇ ਹੱਕ ਵਿੱਚ ਬੈਠ ਗਿਆ ਅਤੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਿਆ, ਜਿਸ ਨੂੰ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਚੋਣਾਂ ਦੇ ਚਲਦੇ ਸਿਆਸੀ ਪਾਰਾ ਸਿਖਰਾਂ ਤੇ ਹੈ ਅਤੇ ਸਾਰੀਆਂ ਹੀ ਸਿਆਸੀ ਧਿਰਾਂ ਚੋਣ ਜਿੱਤਣ ਲਈ ਆਪਣੀ ਆਪਣੀ ਵਾਹ ਲਗਾ ਰਹੀਆਂ ਹਨ, ਪਰ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਹੱਥ ਅੱਜ ਦੂਸਰੀ ਸਫਲਤਾ ਲੱਗੀ ਹੈ, ਕਿਉਂਕਿ ਪਹਿਲਾਂ ਭਾਜਪਾ ਦਾ ਉਮੀਦਵਾਰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬੈਠਾ ਸੀ ਅਤੇ ਹੁਣ ਵਾਰਡ ਨੰਬਰ 9 ਤੋਂ ਆਜ਼ਾਦ ਉਮੀਦਵਾਰ ਆਪਣੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬੈਠਾ ਹੈ। ਉਹਨਾਂ ਨੇ ਕਿਹਾ ਕਿ ਇਹ ਸਭ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਕੰਮਾਂ ਬੋਲ ਰਹੇ ਹਨ, ਜਿਸ ਤੋਂ ਪ੍ਰਭਾਵਿਤ ਹੋ ਕੇ ਲੋਕ ਬਾਕੀ ਧਿਰਾਂ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਨੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
21 ਤਰੀਕ ਨੂੰ ਝਾੜੂ ਫਿਰ ਰਿਹਾ ਜੀ ਨਰੋਟ ਜੈਮਲ ਸਿੰਘ ਚ। ਲੋਕਾਂ ਨੇ ਮਨ ਬਣਾ ਲਿਆ ਔਰ ਬੇਸਿਕ ਗੱਲ ਇਹ ਹੈ ਕਿ ਇਹ ਲੰਬੇ ਸਮੇਂ ਤੋਂ ਬਾਅਦ ਗੁੱਡ ਗਵਰਨੈਂਸ ਚ ਜਿਹੜਾ ਆ ਉਹ ਲੋਕ ਵੋਟ ਪਾ ਰਹੇ ਆ। ਔਰ ਪੰਜਾਬ ਦੇ ਅੰਦਰ 2022 ਚ ਸਰਕਾਰ ਬਣਨ ਤੋਂ ਬਾਅਦ ਜਿਹੜੇ ਕਾਜ਼, ਜਿਹੜੇ ਰੂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੈਅ ਕੀਤੇ ਆ, ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦੀ ਅਗਵਾਈ 'ਚ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਪੰਜਾਬ ਦੇ ਅੰਦਰ ਕਾਰਪੋਰੇਸ਼ਨਾਂ, ਬੋਰਡਾਂ ਦੇ ਜਿਹੜੇ ਚੁਣਾਵ ਹੋ ਰਹੇ ਆ, 49 ਫਿਰ ਜਿੱਤ ਆਮ ਆਦਮੀ ਪਾਰਟੀ ਹਾਸਲ ਕਰਨ ਲਈ ਜਾ ਰਹੀ ਹੈ। ਸੋ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਅੰਦਰ ਅੱਜ ਮੈਂ ਵਾਰਡ ਨੰਬਰ 4, 8, 9 ਔਰ 10 ਦੇ ਅੰਦਰ ਜਿਹੜਾ ਹੈ ਉਹ ਪ੍ਰਚਾਰ ਕੀਤਾ ਤੇ ਸੱਚੀ ਮੁੱਚੀ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਇੱਕ ਉਮੀਦ ਹੈ, ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਆਸ ਹੈ ਕਿ ਇਹੀ ਪਾਰਟੀ ਹੈ ਜਿਹਨੇ ਇਤਿਹਾਸ ਦੇ ਅੰਦਰ ਪਹਿਲੀ ਵਾਰ ਕਿਸੇ ਜਾਤ, ਬਰਾਦਰੀ, ਧਰਮ ਦੀ ਬਜਾਏ ਸਭ ਲੋਕਾਂ ਨੂੰ 600 ਯੂਨਿਟ ਬਿਜਲੀ ਦਾ ਉਹਨਾਂ ਨੂੰ ਜਿਹੜਾ ਦਿੱਤਾ ਤੇ ਜਿਹਦੇ ਕਰਕੇ 90% ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ। ਆਮ ਆਦਮੀ ਕਲੀਨਿਕ ਬਣਿਆ, ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ ਤੇ ਖਾਸ ਕਰਕੇ ਇਸ ਨਗਰ ਦੀਆਂ ਪਿਛਲੇ 30-30 ਸਾਲਾਂ ਤੋਂ ਜਿਹੜੀਆਂ ਟੁੱਟੀਆਂ ਗਲੀਆਂ ਸਨ, ਮੈਨੂੰ ਵੀ ਇੱਥੇ 28-30 ਸਾਲ ਹੋਇਆ ਆਂਦੇ, ਜਿਨ੍ਹਾਂ ਨੂੰ ਲੋਕ ਤਰਸਦੇ ਵੀ ਉਹ ਗਲੀਆਂ ਬਣਨ, ਔਰ ਸਾਡੀ ਸਾਰੀ ਟੀਮ ਨੇ ਰਲ ਕੇ ਗਲੀਆਂ ਬਣਾਈਆਂ। ਇੱਥੇ ਨੌ ਟਰਾਂਸਫਾਰਮਰ ਰੱਖੇ ਆ, ਪੋਲ ਲਵਾਏ ਆ। ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਸੀਵਰੇਜ ਵਿਵਸਥਾ ਦੇ ਲਈ ਕਰੋੜਾਂ ਰੁਪਈਏ ਜਿਹੜੇ ਆ ਸਰਕਾਰ ਨੇ ਦਿੱਤੇ ਆ ਔਰ ਵਾਟਰ ਸਪਲਾਈ ਨੂੰ ਜਿਹੜਾ ਉਹ ਮਤਲਬ ਬਣਾਉਣ ਦੇ ਲਈ 5.5 ਕਰੋੜ ਰੁਪਈਆ ਮਿਲਿਆ। ਸੋ ਵੱਡੀਆਂ ਗੱਲਾਂ ਪੰਜਾਬ ਦੇ ਅੰਦਰ, ਜਿਹੜੀਆਂ ਗੱਲਾਂ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ, ਜਿਨ੍ਹਾਂ ਦੇ ਰਾਜ ਦੇ ਅੰਦਰ ਕੇਵਲ ਲੋਕਾਂ ਦੀ ਲੁੱਟ ਹੋਈ ਆ, ਲੋਕਾਂ ਨਾਲ ਧੋਖਾ ਹੋਇਆ, ਆਮ ਆਦਮੀ ਪਾਰਟੀ ਨੇ, ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਉਹ ਕੰਮ ਕਰਕੇ ਤਲੀ ਤੇ ਸਰ੍ਹੋਂ ਜਮਾ ਕੇ ਦੱਸਿਆ, ਜਿਨ੍ਹਾਂ ਦੀ ਲੋਕ ਆਸ ਕਰਦੇ ਸਨ। ਸੋ ਅੱਜ ਬੜਾ ਸ਼ਾਨਦਾਰ ਹੁੰਗਾਰਾ ਵਾਰਡ ਚੋਂ ਮਿਲ ਰਿਹਾ ਔਰ ਬੜੀ ਹਿਸਟੋਰੀਕਲ ਵਿਕਟਰੀ ਹੋਏਗੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਅੰਦਰ। ਤੁਸੀਂ ਦੇਖਿਓ, ਸਾਡੇ ਸਾਥੀ, ਚਾਹੇ ਮਹਿਲਾਵਾਂ ਹੋਣ, ਭੈਣਾਂ ਸਾਡੀਆਂ, ਨੌਜਵਾਨ ਹੋਣ, ਬਜ਼ੁਰਗ ਹੋਣ, ਤਮਾਮ ਵਰਗ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੀ ਕੰਪੇਨ 'ਚ ਦਿਨ ਰਾਤ ਕੰਮ ਕਰ ਰਹੇ ਆ।
ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, ਕਿਸ ਤਰ੍ਹਾਂ ਦਾ ਲੋਕਾਂ ਵਿੱਚ ਦੇਖਣ ਨੂੰ ਮਿਲਿਆ?
ਦੇਖੋ, ਅਸੀਂ ਤੇ ਲਗਭਗ ਨਾ ਜੀ 11 ਦੇ 11 ਵਾਰਡ ਜਿਹੜੇ ਨਾ ਜੀ ਘਰ ਘਰ ਕੱਢੇ ਨੇ। ਅੱਜ ਲਾਸਟ ਦਿਨ ਹੈ, ਸਿਰਫ 10 ਨੰਬਰ ਵਾਰਡ ਦਾ ਇੱਕ ਮਤਲਬ ਇੱਕ ਮੁਹੱਲਾ ਰਿਹਾ, ਬਾਕੀ ਲਗਭਗ ਸਾਰੇ ਅਸੀਂ ਚਲਾਇਆ ਔਰ ਬਹੁਤ ਵਧੀਆ ਰਿਸਪੌਂਸ ਹੈ। ਲੋਕ ਇਸ ਵਾਰੀ ਬੀਜੇਪੀ ਦੀ ਕਮੇਟੀ ਬਣਾਉਣਾ ਚਾਹੁੰਦੇ ਨੇ। ਲੋਕਾਂ ਨੇ 5 ਸਾਲ ਪਿਛਲੇ ਕਾਂਗਰਸ ਵੀ ਦੇਖ ਲਈ ਹੈ, ਆਪ ਵੀ ਦੇਖ ਲਈ ਹੈ। ਕੰਮ ਤੇ ਇਹਨਾਂ ਨੇ ਕੋਈ ਕੀਤਾ ਨਹੀਂ, ਠੀਕ ਹੈ ਜੀ। ਅੱਜ ਫਿਰ ਤੋਂ ਲੋਕਾਂ 'ਚ ਜਾਇਆ ਕਰਦੇ ਨੇ ਔਰ ਲੋਕਾਂ ਨੂੰ ਧਮਕਾਇਆ ਕਰਦੇ ਨੇ ਕਿ ਵੋਟਾਂ ਨਹੀਂ ਪਾਈਆਂ ਤੇ 2 ਸਾਲ ਸਾਡੇ ਨੇ। ਲੇਕਿਨ ਇਹ ਹੈ ਕਿ ਲੋਕਾਂ ਨੇ ਇਸ ਇਲੈਕਸ਼ਨ 'ਚ ਇਹਨਾਂ ਨੂੰ ਜਵਾਬ ਦੇਣਾ ਹੈ ਕਰਕੇ, ਤੇ ਇਸ ਕਰਕੇ ਲੋਕਾਂ ਦਾ ਮਨ ਬਣੇਦਾ ਇਸ ਵਾਰੀ ਵੀ ਬੀਜੇਪੀ ਦੀ ਕਮੇਟੀ ਬਣਾਉਣੀ ਹੈ।
ਰਿਸਪੌਂਸ ਮਿਲਦਾ?
ਲੋਕਾਂ ਦਾ ਬੜਾ ਅੱਛਾ ਵਰਤਾਵ ਹੈ ਜੀ ਸਾਡੇ ਨਾਲ, ਬੜਾ ਅੱਛਾ ਹੁੰਗਾਰਾ ਮਿਲ ਰਿਹਾ। ਪਰ ਅੱਜ ਆਖਰੀ ਦਿਨ ਹੋਣ ਕਰਕੇ ਸਾਥੀਆਂ ਨੇ ਯਾਦ ਕੀਤਾ ਔਰ ਬਤੌਰ ਪ੍ਰਧਾਨ ਇੱਥੇ ਮੈਂ ਆ ਕੇ ਲੋਕਾਂ ਨੂੰ ਮੋਟੀਵੇਟ ਕਰਨ ਦਾ ਯਤਨ ਕੀਤਾ ਔਰ ਲੋਕਾਂ ਨੇ ਬੜਾ ਅੱਛਾ ਮਤਲਬ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ। ਮੈਨੂੰ ਉਮੀਦ ਹੈ ਕਿ ਕਮੇਟੀ ਜਿਹੜੀ ਹੈ ਇਸ ਜਿਹੜੀ ਸਾਡੀ ਨਗਰ ਕੌਂਸਲ ਹੈ, ਕਾਂਗਰਸ ਦੀ ਬਣੇਗੀ।
ਸਰ, ਪਿਛਲੀ ਵਾਰ 11 ਸੀਟਾਂ, ਇਸ ਵਾਰ ਪਿਛਲੀ ਵਾਰ 11 ਦੀ 11 ਸੀਟਾਂ, ਇਸ ਵਾਰ
ਲੱਕੀ ਜੀ, ਆ ਜਾਓ। ਬਾਕੀ ਤੇ ਜਨਾਦੇਸ਼ ਲੋਕਾਂ ਦੇ ਹੱਥ 'ਚ ਹੈ, ਪਰ ਲੱਗਦਾ ਕਿ ਵਧੀਆ ਕਰਾਂਗੇ।